ਦੋਸਤੋ, ਅੱਜ ਦੀ ਕਹਾਣੀ ਹੈ ਪੰਜਾਬ ਤੋਂ ਅਮਰੀਕਾ ਗਏ ਇੱਕ ਐਸੇ ਸਿੱਖ ਬਹਿਰੂਪੀਏ ਦੀ, ਜਿਸ ਨੇ ਅਮਰੀਕਾ ਵਿੱਚ ਓਸ਼ੋ ਦੀ ਤਰਜ਼ ਤੇ ਇੱਕ ਵੱਖਰਾ ਧਰਮ ਸ਼ੁਰੂ ਕਰ ਲਿਆ ਸੀ। ਇਹ ਸਿੱਖ ਬਹਿਰੂਪੀਆ ਜੋ ਹਰ ਵੇਲੇ ਅਮਰੀਕੀ ਗੋਰੀਆਂ ਦੇ ਨਾਲ ਘਿਰਿਆ ਹੋਇਆ ਰਹਿੰਦਾ ਸੀ ਤੇ ਇਸ ਦੇ ਚੇਲੇ ਇਸ ਨੂੰ ਸ੍ਰੀ ਸਿੰਘ ਸਾਹਿਬ ਕਹਿ ਕੇ ਸੰਬੋਧਨ ਕਰਦੇ ਹੁੰਦੇ ਸਨ। ਪਹਿਲੇ ਪਹਿਲ ਤਾਂ ਸਿੱਖਾਂ ਨੂੰ ਲੱਗਾ ਕਿ ਇਹ ਬਹਿਰੂਪੀਆ ਸ਼ਾਇਦ ਅਮਰੀਕਾ ਦੇ ਗੋਰਿਆਂ ਵਿੱਚ ਸਿੱਖੀ ਦਾ ਪ੍ਰਚਾਰ ਕਰਕੇ ਉਹਨਾਂ ਨੂੰ ਸਿੱਖ ਬਣਾ ਰਿਹਾ ਏ, ਪਰ ਫਿਰ ਅਚਾਨਕ ਇਸ ਨਕਲੀ ਸਿੰਘ ਸਾਹਿਬ ਬਾਰੇ ਹੋਸ਼ ਉਡਾਉਂਦੇ ਖੁਲਾਸੇ ਹੁੰਦੇ ਹਨ, ਜਦੋਂ ਇੱਕ ਜਾਂ ਦੋ ਨਹੀਂ ਬਲਕਿ ਸੌ ਤੋਂ ਵੱਧ ਸੈਂਕੜੇ ਅਮਰੀਕੀ ਗੋਰੀਆਂ ਵੱਲੋਂ ਇਸ ਬਾਬੇ ਤੇ ਇਲਜ਼ਾਮ ਲਗਾਏ ਗਏ ਕਿ ਇਸ ਨੇ ਉਹਨਾਂ ਗੋਰੀਆਂ ਦੇ ਨਾਲ ਬਲਾਤਕਾਰ ਕੀਤਾ, ਉਹਨਾਂ ਦਾ ਜਿਨਸੀ ਸ਼ੋਸ਼ਣ ਕੀਤਾ। ਇੰਨਾ ਹੀ ਨਹੀਂ, ਸਿੱਖ ਧਰਮ ਦੀ ਆੜ ਵਿੱਚ ਛੁਪੇ ਇਸ ਭੇੜੀਏ ਵੱਲੋਂ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਗਿਆ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਪਖੰਡੀ ਬਾਬੇ ਜੋਗੀ ਭਜਨ ਉਰਫ ਸ਼੍ਰੀ ਸਿੰਘ ਸਾਹਿਬ ਉਰਫ ਜੋਗੀ ਹਰਭਜਨ ਸਿੰਘ ਦੀਆਂ ਕਾਲੀਆਂ ਕਰਤੂਤਾਂ ਦੀ ਸਾਰੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੌਣ ਸੀ ਇਹ ਹਰਭਜਨ ਸਿੰਘ, ਕਿਵੇਂ ਇਹ ਅਮਰੀਕਾ ਪਹੁੰਚਿਆ, ਕਿਵੇਂ ਅਮਰੀਕਾ ਦੇ ਲੱਖਾਂ ਗੋਰੇ ਇਸ ਦੇ ਭਗਤ ਬਣ ਗਏ ਤੇ ਕੀ ਕੀ ਇਹ ਆਪਣੇ ਡੇਰਿਆਂ ਵਿੱਚ ਅਮਰੀਕੀ ਔਰਤਾਂ ਦੇ ਨਾਲ ਕਰਦਾ ਹੁੰਦਾ ਸੀ, ਕੀ ਇਹਨੂੰ ਸਾਰੇ ਗੁਨਾਹਾਂ ਦੀ ਕੋਈ ਸਜ਼ਾ ਮਿਲੀ ਸੀ ਜਾਂ ਨਹੀਂ। ਜਾਣਦੇ ਹਾਂ ਸਾਰੀ ਸੱਚਾਈ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦੇ ਐਪੀਸੋਡ ਦੀ ਸ਼ੁਰੂਆਤ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਛੱਬੀ ਅਗਸਤ ਉੱਨੀ ਸੌ ਉਨੱਤੀ ਨੂੰ ਸਾਂਝੇ ਪੰਜਾਬ ਦੇ ਗੁੱਜਰਾਂਵਾਲਾ ਜ਼ਿਲ੍ਹੇ ਦੇ ਇੱਕ ਸਿੱਖ ਜ਼ਿਮੀਂਦਾਰ ਪਰਿਵਾਰ ਕਰਤਾਰ ਸਿੰਘ ਪੁਰੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਹਰਭਜਨ ਸਿੰਘ ਰੱਖਿਆ ਗਿਆ। ਇਹ ਕਰਤਾਰ ਸਿੰਘ ਪੁਰੀ ਅੰਗਰੇਜ਼ੀ ਰਾਜ ਵੇਲੇ ਸਰਕਾਰੀ ਡਾਕਟਰ ਹੁੰਦਾ ਸੀ, ਜਿਸ ਕਾਰਨ ਪੈਸੇ ਧੇਲੇ ਦੀ ਘਰ ਵਿੱਚ ਕੋਈ ਕਮੀ ਨਹੀਂ ਹੁੰਦੀ। ਪੁੱਤਰ ਹਰਭਜਨ ਸਿੰਘ ਜਦੋਂ ਜਵਾਨ ਹੁੰਦਾ ਤਾਂ ਪੜ੍ਹਾਈ ਲਿਖਾਈ ਪੂਰੀ ਕਰਕੇ ਉਹ ਦਿੱਲੀ ਏਅਰਪੋਰਟ ਦੇ ਕਸਟਮ ਅਧਿਕਾਰੀ ਵਜੋਂ ਨੌਕਰੀ ਕਰਨੀ ਸ਼ੁਰੂ ਕਰ ਦਿੰਦਾ ਏ। ਸਾਲ ਉੱਨੀ ਸੌ ਅਠਾਹਠ ਦੇ ਵਿੱਚ ਹਰਭਜਨ ਸਿੰਘ ਆਪਣੇ ਪਰਿਵਾਰ ਸਮੇਤ ਕੈਨੇਡਾ ਚਲਿਆ ਜਾਂਦਾ ਤੇ ਫਿਰ ਉੱਨੀ ਸੌ ਉਣਹੱਤਰ ਦੇ ਵਿੱਚ ਅਮਰੀਕਾ ਦੇ ਲਾਸ ਐਂਜਲਸ ਆ ਕੇ ਰਹਿਣ ਲੱਗ ਪੈਂਦਾ। ਅਮਰੀਕਾ ਜਾ ਕੇ ਇਹ ਸ਼ੁਰੂ ਸ਼ੁਰੂ ਵਿੱਚ ਸਿੱਖੀ ਦਾ ਪ੍ਰਚਾਰ ਕਰਦਾ ਏ ਤੇ ਆਪਣੇ ਆਪ ਨੂੰ ਸਿੱਖ ਧਰਮ ਦਾ ਫਿਲਾਸਫਰ ਦੱਸਦਾ। ਹਰਭਜਨ ਸਿੰਘ ਕਾਫੀ ਪੜ੍ਹਿਆ ਲਿਖਿਆ ਹੋਣ ਕਰਕੇ ਅੰਗਰੇਜ਼ੀ ਬਹੁਤ ਵਧੀਆ ਬੋਲਦਾ ਸੀ, ਜਿਸ ਕਾਰਨ ਉਸ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਲਾਸ ਐਂਜਲਸ ਦੇ ਇੱਕ ਹਿੱਪੀ ਕਬੀਲੇ ਦੇ ਅਮਰੀਕੀ ਨੌਜਵਾਨ ਅਤੇ ਕੁੜੀਆਂ ਸਿੱਖ ਧਰਮ ਅਪਣਾ ਲੈਂਦੇ ਹਨ। ਇੱਥੋਂ ਹੀ ਪਹਿਲੀ ਵਾਰ ਵਾਈਟ ਸਿੱਖਸ ਭਾਵ ਗੋਰੇ ਅਮਰੀਕੀ ਸਿੱਖਾਂ ਦਾ ਜਨਮ ਹੋਇਆ ਸੀ। ਗੋਰੇ ਮੁੰਡੇ ਕੁੜੀਆਂ ਦੇ ਸਿਰਾਂ ਤੇ ਚਿੱਟੀਆਂ ਦਸਤਾਰਾਂ ਸਜੀਆਂ ਵੇਖ ਕੇ ਦੂਜੇ ਲੋਕ ਵੀ ਉਹਨਾਂ ਤੋਂ ਬੜੇ ਪ੍ਰਭਾਵਿਤ ਹੁੰਦੇ ਸਨ। ਇੱਥੋਂ ਤੱਕ ਤਾਂ ਸਭ ਕੁਝ ਠੀਕ ਠਾਕ ਚੱਲ ਰਿਹਾ ਹੁੰਦਾ ਹੈ, ਪਰ ਫਿਰ ਇਸ ਜੋਗੀ ਹਰਭਜਨ ਸਿੰਘ ਨੇ ਸਿੱਖੀ ਦੇ ਪ੍ਰਚਾਰ ਦੇ ਨਾਲ-ਨਾਲ ਆਪਣੇ ਭਗਤਾਂ ਨੂੰ ਯੋਗਾ ਸਿਖਾਉਣਾ ਵੀ ਸ਼ੁਰੂ ਕਰ ਦਿੱਤਾ। ਸਿੱਖ ਧਰਮ ਅਤੇ ਯੋਗਾ ਨੂੰ ਇਕੱਠਾ ਕਰਕੇ ਉਹ ਦਾਅਵੇ ਕਰਿਆ ਕਰਦਾ ਸੀ ਕਿ ਮੈਂ ਇੱਕ ਮਾਡਰਨ ਸਿੱਖ ਧਰਮ ਦੀ ਸ਼ੁਰੂਆਤ ਕਰ ਰਿਹਾ ਹਾਂ।
ਸਾਲ ਉੱਨੀ ਸੌ ਸਤੱਤਰ ਦੇ ਵਿੱਚ ਜੋਗੀ ਹਰਭਜਨ ਸਿੰਘ ਆਪਣੀ ਇੱਕ ਥ੍ਰੀ ਐਚ ਓ ਨਾਮ ਦੀ ਸੰਸਥਾ ਬਣਾਉਂਦਾ ਹੈ, ਜਿਸ ਵਿੱਚ ਤਿੰਨ ਐਚ ਤੋਂ ਭਾਵ ਹੈਪੀ, ਹੈਲਥੀ ਤੇ ਹੋਲੀ। ਇਸ ਸੰਸਥਾ ਦੇ ਤਹਿਤ ਉਸਨੇ ਅਮਰੀਕਾ ਤੋਂ ਇਲਾਵਾ ਯੂਰਪ, ਕੈਨੇਡਾ, ਆਸਟ੍ਰੇਲੀਆ ਵਿੱਚ ਵੀ ਆਪਣੇ ਕਈ ਆਸ਼ਰਮ ਬਣਾ ਲਏ, ਜਿੱਥੇ ਜਾ ਕੇ ਉਹ ਆਪਣੇ ਲੱਖਾਂ ਚੇਲਿਆਂ ਨੂੰ ਯੋਗ ਸਿਖਾਉਂਦਾ ਹੁੰਦਾ ਸੀ। ਜੋਗੀ ਹਰਭਜਨ ਸਿੰਘ ਆਪਣੇ ਚੇਲਿਆਂ ਨੂੰ ਕੁੰਡਲੀਨੀ ਯੋਗ ਸਿਖਾਉਂਦਾ, ਜਿਸ ਵਿੱਚ ਕੁਝ ਅਜਿਹੇ ਆਸਣ ਹੁੰਦੇ ਸਨ ਜਿਸ ਤੇ ਆਮ ਲੋਕਾਂ ਨੂੰ ਆਪੱਤੀ ਸੀ, ਪਰ ਫਿਰ ਵੀ ਲਗਾਤਾਰ ਉਸ ਦੇ ਚੇਲਿਆਂ ਦੀ ਗਿਣਤੀ ਵੱਧਦੀ ਗਈ। ਦੁਨੀਆ ਭਰ ਵਿੱਚ ਉਸ ਦੀ ਸੰਸਥਾ ਵੱਲੋਂ ਆਪਣੇ ਯੋਗ ਸਟੂਡੀਓ ਬਣਾਏ ਗਏ ਤੇ ਇਹ ਜੋਗੀ ਹਰਭਜਨ ਸਿੰਘ ਦੇਖਦੇ ਹੀ ਦੇਖਦੇ ਹਜ਼ਾਰਾਂ ਕਰੋੜ ਦਾ ਮਾਲਕ ਬਣ ਬੈਠਾ। ਜਿੱਥੇ ਇਹ ਸਭ ਕੁਝ ਚੱਲ ਰਿਹਾ ਸੀ, ਪਰ ਫਿਰ ਅਚਾਨਕ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਜੋਗੀ ਹਰਭਜਨ ਸਿੰਘ ਦੀ ਹੀ ਕਿਸੇ ਵੇਲੇ ਪਰਸਨਲ ਸੈਕਟਰੀ ਰਹੀ ਇੱਕ ਅਮਰੀਕੀ ਔਰਤ ਪਮੇਲਾ ਨੇ ਆਪਣੀ ਪ੍ਰੇਮਿਕਾ ਨਾਮ ਦੀ ਕਿਤਾਬ ਲਿਖੀ। ਇਸ ਗੋਰੀ ਵੱਲੋਂ ਕਿਤਾਬ ਦਾ ਨਾਮ ਪ੍ਰੇਮਿਕਾ ਵੀ ਪੰਜਾਬੀ ਭਾਸ਼ਾ ਵਿੱਚ ਰੱਖਿਆ ਜਾਂਦਾ ਹੈ, ਕਿਉਂਕਿ ਜੋਗੀ ਹਰਭਜਨ ਸਿੰਘ ਆਪਣੀਆਂ ਚੇਲੀਆਂ ਨੂੰ ਪ੍ਰੇਮਿਕਾ, ਬੇਬੀ ਡੋਲ ਇਹੋ ਜਿਹੇ ਨਾਮਾਂ ਨਾਲ ਬੁਲਾਉਂਦਾ ਹੁੰਦਾ ਸੀ। ਜਦੋਂ ਇਹ ਕਿਤਾਬ ਲੋਕਾਂ ਦੇ ਸਾਹਮਣੇ ਆਈ ਤਾਂ ਹਰਭਜਨ ਸਿੰਘ ਦੀ ਜ਼ਿੰਦਗੀ ਨੂੰ ਲੈ ਕੇ ਬੜੇ ਵੱਡੇ ਖੁਲਾਸੇ ਹੋਏ। ਉਸ ਦੀ ਸੈਕਟਰੀ ਨੇ ਹੀ ਦੋਸ਼ ਲਾਇਆ ਕਿ ਇਸ ਬਹਿਰੂਪੀਏ ਨੇ ਉਸ ਦਾ ਇੱਕ ਵਾਰ ਨਹੀਂ ਬਲਕਿ ਕਈ ਵਾਰ ਸਰੀਰਕ ਸ਼ੋਸ਼ਣ ਕੀਤਾ ਤੇ ਇਸ ਨੂੰ ਧਰਮ ਦਾ ਹੀ ਹਿੱਸਾ ਕਿਹਾ। ਇਹਨਾਂ ਦੋਸ਼ਾਂ ਤੋਂ ਬਾਅਦ ਤਾਂ ਫਿਰ ਸੈਂਕੜੇ ਗੋਰੀਆਂ ਹੋਰ ਸਾਹਮਣੇ ਆਈਆਂ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਜੋਗੀ ਹਰਭਜਨ ਨੇ ਉਹਨਾਂ ਨਾਲ ਵੀ ਬਲਾਤਕਾਰ ਕੀਤਾ, ਸਰੀਰਕ ਸਬੰਧ ਬਣਾਏ। ਇਹ ਸਾਰੀਆਂ ਗੋਰੀਆਂ ਉਹੀ ਸਨ ਜੋ ਕਿਸੇ ਵੇਲੇ ਹਰ ਵਕਤ ਜੋਗੀ ਹਰਭਜਨ ਸਿੰਘ ਦੇ ਨਾਲ ਰਹਿੰਦੀਆਂ ਹੁੰਦੀਆਂ ਸਨ। ਜਦੋਂ ਇਹ ਦੋਸ਼ ਲੱਗੇ ਤਾਂ ਫਿਰ ਜਾਂਚ ਸ਼ੁਰੂ ਹੁੰਦੀ ਹੈ, ਜਿਸ ਵਿੱਚ ਇਹ ਸਾਰੇ ਇਲਜ਼ਾਮ ਸਹੀ ਸਾਬਤ ਹੁੰਦੇ ਹਨ ਕਿ ਸੱਚਮੁੱਚ ਜੋਗੀ ਹਰਭਜਨ ਸਿੰਘ ਸਿੱਖੀ ਭੇਸ ਵਿੱਚ ਲੁਕਿਆ ਇੱਕ ਭੇੜੀਆ ਸੀ, ਜਿਸ ਨੇ ਧਰਮ ਦਾ ਸਹਾਰਾ ਲੈ ਕੇ ਆਪਣੀ ਹਵਸ ਪੂਰੀ ਕੀਤੀ। ਕਿਤਾਬ ਵਿੱਚ ਤਾਂ ਇੱਥੋਂ ਤੱਕ ਖੁਲਾਸੇ ਹੋਏ ਕਿ ਜੋਗੀ ਹਰਭਜਨ ਸਿੰਘ ਦੇ ਜਿਨਸੀ ਸ਼ੋਸ਼ਣ ਦਾ ਸ਼ਿਕਾਰ ਹੋਣ ਵਾਲੀਆਂ ਗੋਰੀਆਂ ਦੀ ਗਿਣਤੀ ਕੋਈ ਸੌ ਦੋ ਸੌ ਨਹੀਂ ਬਲਕਿ ਹਜ਼ਾਰਾਂ ਵਿੱਚ ਸੀ, ਜਿਨ੍ਹਾਂ ਵਿੱਚ ਬਹੁਤ ਸਾਰੀਆਂ ਨਾਬਾਲਗ ਬੱਚੀਆਂ ਵੀ ਸ਼ਾਮਲ ਸਨ, ਜੋ ਬਦਨਾਮੀ ਅਤੇ ਡਰ ਕਾਰਨ ਸਾਹਮਣੇ ਨਾ ਆ ਸਕੀਆਂ। ਜਦੋਂ ਇਹ ਸਾਰੇ ਇਲਜ਼ਾਮ ਸੱਚ ਸਾਬਤ ਹੋ ਗਏ ਤਾਂ ਜੋਗੀ ਹਰਭਜਨ ਸਿੰਘ ਦੀ ਥ੍ਰੀ ਐਚ ਓ ਸੰਸਥਾ ਵੱਲੋਂ ਉਸ ਨਾਲੋਂ ਆਪਣਾ ਨਾਤਾ ਤੋੜ ਲਿਆ ਜਾਂਦਾ ਹੈ। ਦੁਨੀਆ ਭਰ ਦੇ ਆਸ਼ਰਮਾਂ ਵਿੱਚੋਂ ਉਸ ਦੀਆਂ ਫੋਟੋਆਂ ਹਟਾ ਦਿੱਤੀਆਂ ਗਈਆਂ ਸਨ। ਬੇਸ਼ੱਕ ਇਹ ਆਸ਼ਰਮ ਅੱਜ ਤੱਕ ਵੀ ਉਸੇ ਤਰੀਕੇ ਦੇ ਨਾਲ ਚੱਲ ਰਹੇ ਹਨ। ਜੇਕਰ ਜੋਗੀ ਹਰਭਜਨ ਸਿੰਘ ਦੀ ਜ਼ਿੰਦਗੀ ਬਾਰੇ ਗੱਲ ਕਰੀਏ ਤਾਂ ਜਦੋਂ ਅਮਰੀਕਾ ਵਿੱਚ ਉਸ ਦੇ ਚੇਲੇ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਜਾਂਦੇ ਤਾਂ ਉਸਨੇ ਆਪਣੇ ਆਪ ਨੂੰ ਦੂਜਾ ਧਰਮ ਗੁਰੂ ਰਜਨੀਸ਼ ਓਸ਼ੋ ਸਮਝਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਉਸ ਦੀਆਂ ਕਈ ਰਾਜਨੀਤਿਕ ਮੁਸ਼ਕਲਾਂ ਵੀ ਵਧਦੀਆਂ ਹਨ ਤੇ ਉਹ ਅਮਰੀਕਾ ਤੋਂ ਭੱਜ ਕੇ ਮੈਕਸੀਕੋ ਚਲਿਆ ਜਾਂਦਾ। ਮੈਕਸੀਕੋ ਵਿੱਚ ਹੀ ਜੋਗੀ ਹਰਭਜਨ ਸਿੰਘ ਦੀ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਦਿਲ ਦੇ ਦੌਰੇ ਕਾਰਨ ਮੌਤ ਹੋਈ ਸੀ।
ਪਰ ਉਸ ਦਾ ਅੰਤਮ ਸੰਸਕਾਰ ਅੰਮ੍ਰਿਤਸਰ ਲਿਆ ਕੇ ਕੀਤਾ ਗਿਆ ਸੀ। ਦੋਸਤੋ, ਜਿਸ ਵੇਲੇ ਜੋਗੀ ਹਰਭਜਨ ਸਿੰਘ ਨੇ ਸਿੱਖੀ ਨਾਲ ਯੋਗਾ ਨੂੰ ਜੋੜਿਆ ਤਾਂ ਉਦੋਂ ਵੀ ਅਮਰੀਕਾ ਵਸਦੇ ਸਿੱਖਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਾਲ ਉੱਨੀ ਸੌ ਸਤੱਤਰ ਦੇ ਵਿੱਚ ਹੀ ਉਸ ਨੂੰ ਬਹਿਰੂਪੀਆ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਤੇ ਉਸ ਦੇ ਵੱਲੋਂ ਆਪੇ ਬਣੇ ਸ੍ਰੀ ਸਿੰਘ ਸਾਹਿਬ ਦਾ ਖਿਤਾਬ ਵੀ ਵਾਪਸ ਲੈ ਲਿਆ ਜਾਂਦਾ। ਬੇਸ਼ੱਕ ਜੋਗੀ ਹਰਭਜਨ ਇੱਕ ਬਹਿਰੂਪੀਆ ਸੀ ਜੋ ਸਿੱਖੀ ਦੀ ਆੜ ਵਿੱਚ ਆਪਣੀਆਂ ਅਯਾਸ਼ੀਆਂ ਕਰਦਾ ਰਿਹਾ, ਪਰ ਉੱਥੇ ਹੀ ਉਸ ਦੇ ਕੁਝ ਚੇਲਿਆਂ ਵੱਲੋਂ ਇਹ ਦਲੀਲ ਦਿੱਤੀ ਜਾਂਦੀ ਕਿ ਸਾਲ ਉੱਨੀ ਸੌ ਉਣਹੱਤਰ ਤੋਂ ਪਹਿਲਾਂ ਜਦੋਂ ਅਮਰੀਕਾ ਵਿੱਚ ਸਿੱਖਾਂ ਅਤੇ ਮੁਸਲਮਾਨਾਂ ਨੂੰ ਇੱਕੋ ਜਿਹਾ ਸਮਝਿਆ ਜਾਂਦਾ ਸੀ, ਉਦੋਂ ਜੋਗੀ ਹਰਭਜਨ ਸਿੰਘ ਵੱਲੋਂ ਹੀ ਅਮਰੀਕਾ ਵਿੱਚ ਸਿੱਖਾਂ ਨੂੰ ਵੱਖਰੇ ਹੋਣ ਦੀ ਪਹਿਚਾਣ ਦਵਾਈ ਗਈ ਸੀ। ਦੋਸਤੋ, ਇਸ ਵੀਡੀਓ ਰਾਹੀਂ ਸਾਡਾ ਮਕਸਦ ਇੱਕ ਸਿੱਖ ਬਹਿਰੂਪੀਏ ਦੀ ਅਸਲੀਅਤ ਬਾਹਰ ਲਿਆ ਕੇ ਇਹ ਕਦਾਚਿਤ ਵੀ ਨਹੀਂ ਹੈ ਕਿ ਅਸੀਂ ਸਿੱਖਾਂ ਦੀ ਕੋਈ ਖਾਮੀ ਦਿਖਾਈ ਹੈ, ਬਲਕਿ ਸਾਡਾ ਮਕਸਦ ਸਿਰਫ ਤੇ ਸਿਰਫ ਇਹੀ ਹੈ ਕਿ ਸਿੱਖ ਅੱਗੇ ਤੋਂ ਵੀ ਤੇ ਅੱਜ ਦੇ ਸਮੇਂ ਦੇ ਵੀ ਜੋਗੀ ਹਰਭਜਨ ਸਿੰਘ ਵਰਗੇ ਬਹਿਰੂਪੀਆਂ ਤੋਂ ਸੁਚੇਤ ਰਹਿਣ। ਲੋਕਾਂ ਨੂੰ ਪਤਾ ਲੱਗ ਸਕੇ ਕਿ ਜਦੋਂ ਅਸੀਂ ਕਿਸੇ ਤੇ ਅੰਨ੍ਹਾ ਵਿਸ਼ਵਾਸ ਕਰ ਬੈਠਦੇ ਹਾਂ ਤਾਂ ਉਹ ਸਾਡਾ ਕਿੱਥੋਂ ਤੱਕ ਫਾਇਦਾ ਚੁੱਕਦਾ ਹੈ। ਸੋ ਦੋਸਤੋ, ਇਹ ਸੀ ਅਮਰੀਕਾ ਦੇ ਸਿੱਖ ਬਹਿਰੂਪੀਏ ਜੋਗੀ ਹਰਭਜਨ ਸਿੰਘ ਦੀਆਂ ਕਾਲੀਆਂ ਕਰਤੂਤਾਂ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty-seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।